ਇਹ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀ ਹੈ, ਜਿਸ ਵਿੱਚ ਵਿਦੇਸ਼ੋਂ ਆਇਆ ਪੋਤਾ ਦਾਦੀ ਨਾਲ ਕੁਰਸੀ ਤੇ ਬੈਠ ਕੇ ਗੱਲਾਂ ਕਰਦਾ ਰਿਹਾ, ਪਰ ਦਾਦੀ ਤੋਂ ਆਪਣਾ ਪੋਤਾ ਪਛਾਣਿਆ ਨਹੀਂ ਗਿਆ, ਜਿਸ ਦੀ ਤੁਸੀਂ ਅੱਗੇ ਵੀਡੀਓ ਕਲਿੱਪ ਦੇਖ ਸਕਦੇ ਹੋ।
ਕਹਿੰਦਾ।
ਮੈਂ ਤਾਂ ਕਹਿੰਦਾ 2-3 ਮਹੀਨਿਆਂ ਨੂੰ ਆਇਆ, 2-3 ਮਹੀਨਿਆਂ ਨੂੰ ਆਇਆ।
ਉਹੀ ਕਹਿੰਦਾ ਹੋਣਾ ਫਿਰ।
ਹੈਂ, ਹਾਏ, ਫਿਰ ਮੈਂ ਤਾਂ ਬਹੁਤਾ ਝੂਠ ਬੋਲਦਾ ਉਹ। ਹੈਂ, ਬਸ ਵੀ।
ਤੂੰ ਬੁਲਾਉਂਦੀ ਨਹੀਂ ਹੋਣੀ ਫਿਰ?
ਹੈਂ?
ਬੁਲਾਉਂਦੇ ਨਹੀਂ ਹੋਣੇ ਤੁਸੀਂ।
ਕਿਉਂ ਬੁਲਾਉਂਦੇ ਕਿਉਂ ਨਹੀਂ?
ਕਹਿ ਉਹਨੂੰ ਆ ਜਾ।
ਲੈ ਦੱਸ, ਮੈਂ ਤਾਂ ਦੋ ਇੱਥੇ ਕਹਿਣੀ ਆ ਵੀ ਪੁੱਤ ਆ ਜਾ।
ਅੱਛਾ।
ਦੱਸ।
ਬੁਲਾ ਲੈਂਦੇ ਆ ਫਿਰ ਆਪਾਂ।
ਦੱਸ।
ਹੈਂ?
ਭਈ ਉਹਨੇ ਆਪਣਾ ਵੀ ਦੇਖ।
ਹੋਣਾ ਕਿਸੇ ਮਾਂ ਦਾ, ਭੁੱਲਣਾ ਨੀ ਚੇਤਾ ਜਿੱਥੇ ਜੰਮੇ ਉਹ ਥਾਂ ਦਾ।